ਬਿਆਨ ਲਿਖਾਓ, ਆਪਾਂ ਜਿੱਦਾਂ ਤੁਹਾਡੇ ਬਿਆਨਾਂ ਦੇ ਹਿਸਾਬ ਨਾਲ ਕਾਰਵਾਈ ਕਰ ਦਿੰਦੇ।
ਜਿਹੜਾ ਟਰੈਕਟਰ ਚੜਿਆ ਉੱਤੇ?
ਦੋਵਾਂ ਤੇ ਜੀ, ਦੋਵੇਂ ਜਿਹੜੇ ਤੁਸੀਂ ਮਸਲੇ ਦੋ ਮਸਲੇ ਜਿਹੜੇ ਤੁਸੀਂ ਆਖੇ ਹਨ।
ਦੋ ਪਰਚੇ। ਦੋਵੇਂ ਪਰਚੇ ਐਸਐਚਓ ਸਾਹਿਬ ਦੇਣਗੇ। ਆਪਾਂ ਨੌਜਵਾਨਾਂ ਨੂੰ ਕਹਿੰਦੇ ਟਰਾਲੀ ਉਹਦੇ ਕਰ ਲਓ, ਟ੍ਰੈਫਿਕ ਜਾਣ ਦਿਓ। ਆਪਾਂ ਬੈਠੇ ਇੱਥੇ ਰਹਿਣਾ, ਸਟੇਜ ਵੀ ਐਂ ਚੱਲਣੀ। ਹਾਂ, ਅੱਗੇ ਵਾਂਗੂ ਟ੍ਰੈਫਿਕ ਚੱਲੂਗੀ। ਅੱਗੇ ਵੀ ਆਪਾਂ ਬੜੀ ਮਤਲਬ ਠੰਮੇ ਨਾਲ ਟ੍ਰੈਫਿਕ ਚੱਲ ਰਹੀ। ਉਹ ਤੇ ਉਹ ਗੁੰਡੇ ਨੇ ਆਣ ਕੇ ਸਿੱਧਾ ਟਰੈਕਟਰ ਚੜਾਇਆ ਸਾਡੇ ਕਿਸਾਨਾਂ ਤੇ, ਤਾਂ ਕਰਕੇ ਟ੍ਰੈਫਿਕ ਰੁਕੀ ਹੋਈ, ਬੰਦ ਕੀਤੀ ਗਈ। ਤੇ ਤੁਸੀਂ ਕਰੋ ਐਸਐਚਓ ਸਾਹਿਬ ਪਰਚਾ। ਧੰਨਵਾਦ ਤੁਹਾਡਾ।
ਕਸਬਾ ਚੁਗਾਵਾਂ ਵਿਖੇ ਠੇਕੇ ਤੇ ਲਈ ਪੰਚਾਇਤੀ ਜ਼ਮੀਨ 'ਚ ਬੀਜੇ ਝੋਨੇ ਦੀ ਫਸਲ ਨੂੰ ਜਬਰੀ ਵੱਢ ਕੇ ਲੈ ਜਾਣ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਾ ਕਰਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਪਲਵਿੰਦਰ ਸਿੰਘ ਮਾਹਲ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਥਾਣਾ ਲੋਪੋਕੇ ਦਾ ਘਿਰਾਓ ਕਰਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਸਖਤ ਸ਼ਬਦਾਂ ਵਿੱਚ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਸੂਬਾ ਪ੍ਰਧਾਨ ਪਲਵਿੰਦਰ ਸਿੰਘ ਮਾਹਲ, ਜ਼ਿਲ੍ਹਾ ਪ੍ਰਧਾਨ ਸਵਿੰਦਰ ਸਿੰਘ ਕਲੇਰ ਨੇ ਆਖਿਆ ਕਿ ਕਸਬਾ ਚੁਗਾਵਾਂ ਦੇ ਕਿਸਾਨ ਰਜਿੰਦਰ ਸਿੰਘ ਦੇ ਪਰਿਵਾਰ ਨਾਲ ਹੋਈ ਧੱਕੇਸ਼ਾਹੀ ਦਾ ਇਨਸਾਫ ਦਿਵਾਉਣ ਲਈ ਥਾਣਾ ਲੋਪੋਕੇ ਦਾ ਘਿਰਾਓ ਕੀਤਾ ਗਿਆ ਸੀ। ਧਰਨੇ ਦੌਰਾਨ ਵਿਰੋਧੀ ਧਿਰ ਦੇ ਆਗੂਆਂ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕਰਦਿਆਂ ਸਿਆਸੀ ਸ਼ਹਿ ਤੇ ਪੁਲਿਸ ਦੀ ਮਿਲੀ ਭੁਗਤ ਨਾਲ ਹਥਿਆਰਾਂ ਨਾਲ ਲੈਸ ਹੋ ਕੇ ਧਰਨਾਕਾਰੀਆਂ ਉੱਪਰ ਟਰੈਕਟਰ ਚੜ੍ਹਾ ਕੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਕਿਸਾਨ ਭੱਜ ਕੇ ਆਪਣੀਆਂ ਜਾਨਾਂ ਬਚਾਈਆਂ। ਉਕਤ ਲੋਕਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ, ਜਿਸ ਦੇ ਮੌਕੇ ਤੇ ਪ੍ਰਧਾਨ ਸਵਿੰਦਰ ਸਿੰਘ ਕਲੇਰ ਨੇ ਆਖਿਆ ਕਿ ਇਸ ਘਟਨਾ ਦੀ ਸਖਤ ਨਿੰਦਿਆ ਕਰਦੇ ਹਾਂ ਕਿ ਸਿਆਸੀ ਸ਼ਹਿ ਤੇ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਧਰਨਾ ਚੁੱਕਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਤੇ ਜਥੇਬੰਦੀਆਂ ਅਜਿਹੀਆਂ ਧਮਕੀਆਂ ਤੋਂ ਡਰਨ ਵਾਲੀ ਨਹੀਂ, ਪਰਿਵਾਰ ਨੂੰ ਇਨਸਾਫ ਦਿਵਾ ਕੇ ਹੀ ਦਮ ਲਵੇਗੀ। ਇਸ ਮੌਕੇ ਸਰਪੰਚ ਜਤਿੰਦਰ ਸਿੰਘ ਕਾਲਾ, ਜਸਵਿੰਦਰ ਸਿੰਘ, ਸਤਨਾਮ ਸਿੰਘ ਕੋਟਲਾ, ਹਰਪ੍ਰੀਤ ਸਿੰਘ, ਜਰਨੈਲ ਸਿੰਘ, ਨਿਰਮਲ ਸਿੰਘ, ਡਾਕਟਰ ਸੋਨੂ ਖੱਤਰੀ, ਅਮਰ ਚੁਗਾਵਾਂ, ਬਲਵੀਰ ਸਿੰਘ ਸਮੇਤ ਕਿਸਾਨ ਆਗੂ ਹਾਜ਼ਰ ਸਨ। ਇਸੇ ਸੰਬੰਧੀ ਥਾਣਾ ਲੋਪੋਕੇ ਦੇ ਮੁਖੀ ਸੁਮਿਤ ਸਿੰਘ ਵੱਲੋਂ ਧਰਨਾਕਾਰੀਆਂ ਨੂੰ ਉਕਤ ਦੋਵੇਂ ਮਸਲਿਆਂ ਸੰਬੰਧੀ ਮੁਕੱਦਮਾ ਦਰਜ ਕਰਨ ਦਾ ਭਰੋਸਾ ਦਿਵਾ ਕੇ ਧਰਨਾ ਸਮਾਪਤ ਕਰਵਾ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਦਲਬੀਰ ਸਿੰਘ ਜੀ। ਵੇਖੋ ਜੀ, ਝੋਨਾ ਅਸੀਂ ਲਾਇਆ, ਵੀਡੀਓ ਬਣੀ ਹੈ ਝੋਨਾ ਲਾਉਂਦੇ ਦੀ। ਆਹ ਮੁੰਡਾ ਖਾਦ ਖਿਲਾਰਨ ਡਿਆ, ਇਹਦੀ ਵੀ ਨਾਲ ਹੀ ਬਣੀ ਜੇ। 68,000 ਰੁਪਈਆ ਬੋਲੀ ਹੋਈ ਆ ਗੁਰਦੁਆਰੇ। ਹਾਂਜੀ, ਤੇ ਸਰਪੰਚ ਦੇ ਕੋਲ ਬੋਲੀ ਦੀ ਵੀਡੀਓ ਬਣੀ ਜੇ, ਜਾ ਕੇ ਵੇਖ ਲਓ। ਤੇ ਅੱਗੇ ਨਰਵੈਲ ਸਿੰਘ 50,000 ਰੁਪਈਆ ਲੈਂਦਾ ਸੀ ਸਾਡੇ ਕੋਲ, ਅੱਗੇ ਵੀ ਪੈਲੀ ਸਾਡੇ ਕੋਲ ਹੁੰਦੀ ਸੀ। ਤੇ ਉਹ ਆਪਣੇ ਘਰ ਹੀ ਰੱਖ ਲੈਂਦਾ ਸੀ, ਵਰਤ ਲੈਂਦਾ ਸੀ, ਬੋਲੀ ਹੁੰਦੀ ਨਹੀਂ। ਇਹ ਤੇ ਓਪਨ ਬੋਲੀ ਹੋਈ ਆ 68,000 ਦੀ। ਇਹ ਰਸੀਦ ਸਭ ਪ੍ਰੂਫ ਇਹਨਾਂ ਦੇ ਕੋਲ ਹੈ, ਸਰਪੰਚ ਕੋਲ ਆ, ਮੁੰਡੇ ਕੋਲ ਵੀ।
ਰਸੀਦ ਮਿਲੀ ਤਾਂ 68,000 ਦੀ? ਪਹਿਲੋਂ ਮਿਲਦੀ ਹੁੰਦੀ ਸੀ, ਪਹਿਲੋਂ ਜਦੋਂ 50,000?
ਪਹਿਲਾਂ ਕਦੋਂ ਕੋਈ ਵੀਡੀਓ ਜਾਂਦੇ ਹੀ ਨਹੀਂ, ਇਹ ਘਰ ਹੀ ਖਾ ਲੈਂਦੇ, ਉਹ ਆਂਹਦੀ ਸਾਨੂੰ ਪਤਾ ਹੀ ਨਹੀਂ। ਮੈਂ ਵੀਡੀਓ ਇੱਕ ਲੱਗਾ ਸੀ, ਉਹ ਆਂਹਦਾ ਮੈਨੂੰ ਪਤਾ ਹੀ ਨਹੀਂ ਪੈਲੀ ਹੈਗੀ ਆ ਕਿ ਨਹੀਂ, ਕਿਸੇ ਜਮਾ ਹੀ ਨਹੀਂ ਅੱਜ ਤਾਈਂ ਕਰਾਈ ਤੇ।
ਕੱਲ ਕੀ ਹੋਇਆ? ਪੈਲੀ ਕੌਣ ਵੱਢ ਕੇ ਲੈ ਗਿਆ ਤੁਹਾਡੀ?
ਪੈਲੀ ਉਹੋ ਹੀ ਲੈ ਗਏ ਵੱਢ ਕੇ ਜਿਹੜੇ ਭਗਵਾਨੇ ਹੋਣੀ, ਰਾਮ ਸੋਹਣੇ, ਜਿੰਨੇ ਜਿੰਨੇ ਬੰਦਿਆਂ ਦੇ ਨਾਂ ਲਿਖੇ ਇੱਥੇ ਲਿਸਟ 'ਚ ਲਿਖੇ ਆ।
ਇਹ ਪੁਲਿਸ ਮਿਲੀ ਭੁਗਤ ਹੈਗੀ ਆ।
ਵੀਡੀਓ ਪੁਲਿਸ ਵੀ ਨਾਲ ਹੀ।
ਸਾਹਿਬ ਨਾਲ ਜਾ ਕੇ ਉਹਨਾਂ ਨੇ ਹੀ
ਇੱਕ ਦਿਨ, 2-3 ਦਿਨ ਪਹਿਲਾਂ ਵੱਢਣ ਲੱਗੇ ਆ ਤੇ ਤਿੰਨ ਸਿਪਾਹੀ ਗਏ ਕਿ ਗਿਆ ਐਸਆਈ ਗਿਆ, ਇਹਨਾਂ ਕੰਬਾਈਨ ਡੱਕ ਲਈ ਆ ਤੇ ਅਸੀਂ 2 ਦਿਨ ਫਿਰ ਇਹਨਾਂ ਨੂੰ ਉਡੀਕਦੇ ਰਹੇ, ਕਿਤੇ ਗਏ ਸਰਪੰਚ ਹੋਣੀ ਤੇ ਬਾਅਦ ਚ ਇਹਨਾਂ 2 ਦਿਨ ਖਲੋ ਕੇ ਵੱਢ ਲਈ ਆ। ਉਸ ਦਿਨ ਸਾਨੂੰ
ਪੁਲਿਸ ਨੇ ਕਾਰਵਾਈ ਨਹੀਂ ਕੀਤੀ?
ਪੁਲਿਸ ਨੇ ਕਾਹਦੀ ਕਾਰਵਾਈ ਕਰਨੀ? ਪੁਲਿਸ ਤੇ ਉਹਨਾਂ ਦੇ ਨਾਲ ਹੈ, ਉਹਨਾਂ ਨੂੰ ਵਢਾਉਣ ਡਈ ਤੇ ਕਾਰਵਾਈ ਕਾਹਦੀ ਕਰਨੀ?
ਉਹਦੇ ਸਬੰਧ ਧਰਨਾ ਲਾਇਆ ਗਿਆ?
ਹਾਂਜੀ।
ਇਹ ਕਿੰਨਾ ਚਿਰ ਲੱਗੇਗਾ ਧਰਨਾ ਇਹ?
ਧਰਨਾ ਭਾਵੇਂ ਮਹੀਨਾ ਰਹੇ, ਭਾਵੇਂ 10 ਦਿਨ ਰਹੇ, ਅਸੀਂ ਨਾਲ ਹੀ ਆ ਕਿ ਅਸੀਂ ਜੱਟਾਂ ਦੇ ਪੁੱਤ ਹੀ ਆ, ਅਸੀਂ ਕੋਈ ਉਹੋ ਜਿਹੇ ਬੰਦੇ ਥੋੜ੍ਹੇ ਆ। ਜੋ ਅਸੀਂ ਇਨਸਾਫ ਹੀ ਮੰਗਦੇ ਆ ਵੀ ਇਨਸਾਫ ਦਿੱਤਾ ਜਾਵੇ ਕਿ ਗੱਲ।
ਹਾਂਜੀ ਪ੍ਰਧਾਨ ਜੀ, ਆਹ ਜਿਹੜਾ ਧਰਨਾ ਲੱਗਾ ਤੇ ਕੀ ਘਟਨਾ ਵਾਪਰੀ ਇਹਦੇ ਵਿੱਚ ਜੀ ਆ?
ਇਹ ਜਿਹੜਾ ਧਰਨਾ ਕਿਸਾਨ ਜਥੇਬੰਦੀ ਵੱਲੋਂ ਚੱਲ ਰਿਹਾ ਸੀ।
ਹਾਂਜੀ।
ਲਗਾਤਾਰ ਮੰਗ ਕੀਤੀ ਜਾ ਰਹੀ ਸੀ ਵੀ ਜਿਨ੍ਹਾਂ ਦੋਸ਼ੀਆਂ ਨੇ ਨਜਾਇਜ਼ ਤੌਰ ਤੇ ਝੋਨਾ ਵੱਢ ਕੇ ਬਦਮਾਸ਼ੀ ਨਾਲ ਐਸਐਚਓ ਨਾਲ ਜਾ ਕੇ ਝੋਨਾ ਵਢਾਉਂਦਾ ਵਾ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਟਰਾਲੀ ਬਰਾਮਦ ਕੀਤੀ ਜਾਵੇ, ਕੰਬਾਈਨ ਇੱਥੇ ਲਿਆਂਦੀ ਜਾਵੇ।
ਹਾਂਜੀ। ਹਾਂਜੀ।
ਉਹ ਇਹ ਬੰਦਾ ਜਿਹੜਾ ਟਰੈਕਟਰ ਵਾਲਾ ਵਾ, ਇਹ ਹਲਕਾ ਇੰਚਾਰਜ ਆ, ਉਹਦਾ ਕੋਈ ਖਾਸ ਬੰਦਾ।
ਹਾਂ। ਹਾਂਜੀ।
ਇਹ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਫੋਨ ਕਰਕੇ ਕਹਿੰਦਾ ਵੀ ਧਰਨਾ ਚੁੱਕਦੇ ਜੋ 5 ਮਿੰਟ ਚ ਕਿ ਨਹੀਂ?
ਅੱਛਾ।
ਉਹ ਆਂਦਾ ਵੀ ਧਰਨਾ ਲੱਗਾ ਇਨਸਾਫ ਵਾਸਤੇ, ਚੁੱਕਣ ਵਾਲੀ ਗੱਲ ਕਿਹੜੀ ਹੈ? ਜੇ ਤੇਰੇ ਕੋਲ ਕੋਈ ਡਾਕੂਮੈਂਟ ਆ ਤੇ ਤੂੰ ਆਪਦਾ ਜਦੋਂ ਇਹਦੇ ਪ੍ਰਬੰਧ ਨੂੰ ਵਿਖਾ। ਕੋਈ ਡਾਕੂਮੈਂਟ ਨਹੀਂ ਵਿਖਾ ਸਕਿਆ। ਪਲਾਨ ਦੇ ਮੁਤਾਬਕ ਵਿੱਚ ਲੋਪੋਕੇ ਐਸਐਚਓ ਦੀ ਸ਼ਹਿ ਨਾਲ। ਆਹ ਵੇਖੋ, ਮੈਂ ਤੁਹਾਨੂੰ ਵਿਖਾਉਣਾ ਵਾ, ਆਹ ਟਰੈਕਟਰ ਲੈ ਕੇ ਇੱਥੇ ਕਿਸਾਨ ਬੈਠੇ ਸੀ ਵਿਚਾਰੇ।
ਹਾਂਜੀ।
ਤੇ ਕਿਸਾਨਾਂ ਦੇ ਪੈਰਾਂ ਦੇ ਉੱਤੇ ਕਿਸਾਨ ਮਸਾਂ ਹੀ ਬਚੇ ਆ, ਟਰੈਕਟਰ ਦੇ ਥੱਲੇ ਦੜਦੜ ਲੱਗਾ ਸੀ। ਲਖੀਮਪੁਰ ਖੀਰੀ ਬਰਗਾੜੀ ਵਰਗਾ ਕਾਂਡ ਕਰਨ ਲੱਗਾ ਸੀ। ਉਸ ਇਨਸਾਨ ਨੇ ਸ਼ਰਾਬ ਪੀਤੀ ਤੇ ਪਿਸਤੌਲ ਉਹਦੇ ਕੋਲ ਆ, ਉਹਨੂੰ ਥਾਣੇ ਫੜਾਇਆ। ਤਿੰਨ ਜਾਣੇ ਆਏ ਨੇ, ਦੂਜੇ ਭੱਜਣ 'ਚ ਕਾਮਯਾਬ ਰਹਿ ਗਏ ਨੇ। ਹੋਰ ਇਹਨਾਂ ਦਾਤਰ ਡਾਂਗਾਂ ਲਿਆਂਦੀਆਂ ਸੀ, ਉਹ ਇੱਧਰ ਨੂੰ ਭੱਜ ਗਏ। ਉਹਨਾਂ ਨੂੰ ਧੂਹ ਕੇ ਇੱਥੇ ਜਦੋਂ ਟਰੈਕਟਰ ਤੋਂ ਲਾਹ ਕੇ ਇਹਨਾਂ ਨੇ ਨੌਜਵਾਨਾਂ ਨੇ, ਵਲੰਟੀਅਰਾਂ ਨੇ ਥਾਣੇ ਬੰਦ ਕੀਤਾ। ਇਹੋ ਜਿਹੇ ਰਾਜ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਨੂੰ, ਆਣ ਕੇ ਕਿਸਾਨਾਂ ਦੇ ਧਰਨੇ ਤੇ ਬਹਿਣ ਵਾਲਾ ਅੱਜ ਕਿਸਾਨਾਂ ਦੇ ਟਰੈਕਟਰ ਚੜ੍ਹਾ ਰਿਹਾ। ਆਹ ਟਰੈਕਟਰ 4x4 ਵੇਖੋ, ਕਿੱਡਾ ਤਗੜਾ ਟੈਂਕਰ ਵਰਗਾ ਟਰੈਕਟਰ ਹੈ ਜਿਹੜਾ ਕਿਸਾਨਾਂ ਤੇ ਚੜ੍ਹਾਇਆ ਜਾ ਰਿਹਾ ਵਾ। ਤੇ ਚੜ੍ਹਾਇਆ ਕਿਹਦੀ ਸ਼ਹਿ ਨਾਲ ਜਾ ਰਿਹਾ ਵਾ? ਕਹਿੰਦਾ ਵੀ ਮੈਂ ਵਾਈਸ ਪ੍ਰਧਾਨ ਆ ਚੁਗਾਵੇਂ ਦਾ ਤੇ ਮੈਂ ਤਿੰਨ ਕਤਲ ਵੀ ਕਰਦਾ, ਮੈਨੂੰ ਤਾਂ ਵੀ ਮਾਫੀ ਆ। ਤੇ ਆਣ ਕੇ ਸਿੱਧਾ ਹੀ ਕਿਸਾਨਾਂ ਦੇ ਟਰੈਕਟਰ ਚੜ੍ਹੇ, ਮਾਰਨ ਦੀ ਨੀਤ ਨਾਲ ਨੇ ਟਰੈਕਟਰ ਚੜ੍ਹਾਏ। ਕਿਸਾਨਾਂ ਦੀ ਸੂਝ-ਬੂਝ, ਵਲੰਟੀਅਰਾਂ ਦੀ ਸੂਝ-ਬੂਝ, ਇੱਕ ਬਜ਼ੁਰਗ ਬਿਲਕੁਲ ਥੱਲੇ ਡਿੱਗ ਪਿਆ ਸੀ ਤੇ ਜਿਹੜੇ ਨੌਜਵਾਨਾਂ ਨੇ ਧੂਹ ਕੇ ਬੰਨੇ ਕੀਤਾ ਤੇ ਉਹਨੂੰ ਦਬੋ ਦਬ ਟਰੈਕਟਰ ਤੋਂ ਲਾਹਿਆ। ਜੇ ਨਾ ਲਾਹੁੰਦੇ ਤੇ ਪਤਾ ਨਹੀਂ ਕਿੰਨੀਆਂ ਕੁ ਇੱਥੇ ਮੌਤਾਂ ਹੋ ਜਾਣੀਆਂ ਸੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਜਿੰਦਰ ਸਿੰਘ, ਪਿੰਡ ਚੁਗਾਵਾਂ।
ਕੀ ਮਸਲਾ ਜਿਹੜਾ ਕਹਿੰਦੇ?
ਮਸਲਾ ਇਹ ਪੰਚਾਇਤ ਦੀ ਜ਼ਮੀਨ ਦਾ ਵਾ। ਮੈਂ 1.5 ਕਿੱਲਾ ਜ਼ਮੀਨ ਲਈ 68,000 ਨੂੰ ਬੋਲੀ ਕਰਾ ਕੇ, ਗੁਰਦੁਆਰਾ ਸਾਹਿਬ ਓਪਨ ਬੋਲੀ ਹੋਈ ਹੈ, ਬੋਲੀ ਕਰਾ ਕੇ ਮੈਂ ਸਾਰੇ ਮੈਂਬਰ ਸਰਪੰਚ ਸਾਹਿਬਾਨ ਦੇ ਸਾਹਮਣੇ ਜ਼ਮੀਨ ਜਿਹੜੀ ਆ ਉਹ ਠੇਕੇ ਤੇ ਲਈ ਆ 68,000 ਰੁਪਏ ਦੀ। ਝੋਨਾ ਮੈਂ ਆਪ ਲਾਇਆ ਵਾ, ਮੇਰੇ ਕੋਲ ਸਾਰੀਆਂ ਵੀਡੀਓ, ਸਾਰੇ ਡਾਕੂਮੈਂਟ, ਸਾਰੇ ਪ੍ਰੂਫ ਜਿਹੜੇ ਆ ਬੋਲੀ ਦੇ ਵੀ ਤੇ ਝੋਨਾ ਲਾਏ ਦੀਆਂ ਵੀ ਸਾਰੀਆਂ ਵੀਡੀਓ ਮੇਰੇ ਕੋਲ ਨੇ। ਸਾਰਿਆਂ ਨੇ ਰਲ ਕੇ ਐਸਐਚਓ ਸਾਹਿਬ ਦੀ ਮਿਲੀ ਭੁਗਤ ਦੇ ਨਾਲ ਝੋਨਾ ਵੱਢ ਲਿਆ ਵਾ। ਕੰਬਾਈਨ ਆਪਣੀ ਲੈ ਕੇ ਗਏ ਆ, ਟਰਾਲੀ ਟਰੈਕਟਰ ਆਪਣਾ ਲੈ ਗਏ ਆ, ਝੋਨਾ ਵੱਢ ਕੇ ਇਹ ਲੈ ਗਏ ਆ। ਅਸੀਂ ਤੇ ਇਨਸਾਫ ਦੀ ਮੰਗ ਕਰਦੇ ਆ, ਸਾਡਾ ਝੋਨਾ ਵਾਪਸ ਦਵਾਇਆ ਜਾਏ ਤੇ ਇਹਨਾਂ ਤੇ ਪਰਚਾ ਕੀਤਾ ਜਾਵੇ। ਜਥੇਬੰਦੀਆਂ ਅਗਾੜੀ ਵੀ ਸਾਡੀ ਇਹੋ ਹੀ ਰਿਕੁਐਸਟ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਉਹਨਾਂ ਦੇ ਹਮਲਾ ਕੀਤਾ ਗਿਆ, ਕੋਈ ਕੀ ਕਾਰਵਾਈ ਹੋਈ ਇਹਦੇ ਬਾਰੇ?
ਇਹ ਆਪਣੇ ਬਿਆਨ ਲਿਖਾਉਣ ਦੇ ਆ, ਜੋ ਬਣਦੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਇਹ ਮਤਲਬ ਇਹ ਦੋਵਾਂ ਕੇਸਾਂ ਦੀ ਕਾਰਵਾਈ ਕੀਤੀ ਹੈ?
ਹਾਂਜੀ।
3 ਦਿਨ ਹੋ ਗਏ ਆ।
ਹਾਂਜੀ।
ਤੇ ਅਜੇ ਤੱਕ ਕਾਰਵਾਈ ਕੋਈ ਨਹੀਂ ਹੋਈ?
ਅਸੀਂ ਵੇਟ ਕਰ ਰਹੇ ਹਾਂ, ਬੀਡੀਪੀਓ ਕੋਲ ਰਿਪੋਰਟ ਲੈ ਲਈ ਹੈ, ਪਰ ਅਸੀਂ ਕਾਰਵਾਈ ਹੁਣ ਕਰਕੇ ਤੇ ਫਿਰ ਜੋ ਤਫਤੀਸ਼ ਦੇ ਹਿਸਾਬ ਹੋਊਗਾ ਉਸ ਹਿਸਾਬ ਨਾਲ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਜਿਹੜਾ ਟਰੈਕਟਰ ਚਾੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਤੇ ਕਿਹੜੀ ਧਾਰਾ ਲੱਗੀ?
ਇਹ 'ਚ ਉਹਨਾਂ ਦੇ ਬਿਆਨਾਂ ਦੇ ਹਿਸਾਬ ਨਾਲ ਹੀ ਆ, ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਧਾਰਾ ਲਾਈ ਜਾਊਗੀ। ਜੇ ਬਿਆਨਾਂ ਦੇ ਹਿਸਾਬ ਨਾਲ 307 ਬਣਦੀ ਹੋਊਗੀ, 307 ਲਾਈ ਜਾਊਗੀ ਜੀ।